ਸਾਡੇ ਵੀਰ ਲੈ ਕੇ ਪੁੱਜ ਗਏ ਆ ਕਿ ਜੰਗਲਾਂ 'ਚ ਮੰਗਲ ਕਰ ਦਿੰਦੇ, ਜਿੱਥੇ ਹੋਵੇ ਵਾਸਾ ਫਕਰਾਂ ਦਾ, ਰੱਬ ਨੂੰ ਵੀ ਮੰਨਣਾ ਪੈ ਜਾਂਦਾ ਏ ਕੀਤਾ ਖੁਲਾਸਾ ਫਕਰਾਂ ਦਾ। ਪੱਟ ਦਿੰਦੇ ਜੜ੍ਹਾਂ ਚੋਂ ਜਿਹੜਾ ਕਰੇ ਤਮਾਸ਼ਾ ਫਕਰਾਂ ਦਾ, ਚਾਹ ਪੂਰੀ ਹੋ ਜੇ ਹਰ ਦਿਲ ਦੀ, ਜਿੱਥੇ ਹੋਵੇ ਭਰਵਾਸਾ ਫਕਰਾਂ ਦਾ। ਬਹੁਤ ਵਧੀਆ ਛਿੰਝ ਮੇਲੇ ਦੀ ਸ਼ੁਰੂਆਤ। ਔਰ ਮੈਂ ਬੇਨਤੀ ਕਰਦਾ, ਜਿੱਥੇ ਤੱਕ ਬੋਲ ਸਾਚੇ ਦਰਬਾਰ ਕੀ, ਦਰਬਾਰ ਕੀ।
ਜੱਸੀ Punjab Nation News, ਉਹ ਵੀ ਪਹੁੰਚੇ ਆ। ਜਸਵੀਰ ਸਿੰਘ ਜੀ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ ਹੈ, ਜਿਨ੍ਹਾਂ ਨੇ ਪੂਰੀ ਕਵਰੇਜ ਜਿਹੜੀ ਹੈ ਆਪਣੇ Punjab Nation News ਤੇ ਕੀਤੀ ਹੈ, ਜਿਹਦਾ ਕਿ ਤੁਸੀਂ ਟੈਲੀਕਾਸਟ ਥੋੜੀ ਦੇਰ ਤੱਕ Punjab Nation News ਤੇ ਦੇਖ ਸਕਦੇ ਹੋ। ਜਸਵੀਰ ਜੱਸੀ।
ਤਾਂ ਮੈਂ ਆਪਣੇ ਲੋਕਾਂ ਦੇ ਜਿਹੜੇ ਮੇਰੇ, ਜਿੱਥੇ ਪਿੰਡ 'ਚ ਰਿਹਾ, ਜਿਹੜੇ ਜਿਹੜੇ ਆਲੇ ਦੁਆਲੇ ਆ, ਉਹਨਾਂ ਦੇ ਮੈਂ ਬੜਾ ਕੁਝ ਸਿੱਖਿਆ। ਜਿਹੜੇ ਮੇਰੇ ਦੋਸਤ ਹੈ, ਉਹਨਾਂ ਤੇ ਸਿੱਖਿਆ। ਜਿਹੜੇ ਮੇਰੇ ਵੱਡੇ ਬਜ਼ੁਰਗ ਨੇ, ਉਹਨਾਂ ਤੇ ਮੈਂ ਬਹੁਤ ਕੁਝ ਸਿੱਖਿਆ, ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਇਸ ਮੁਕਾਮ ਤੱਕ ਹਾਸਿਲ ਪੁੱਜਿਆ ਔਰ ਭਾਰਤੀ ਸੈਨਾ ਦੇ ਵਿੱਚ ਇੱਕ ਅਫਸਰ ਦੇ, ਲੈਫਟੀਨੈਂਟ ਦੇ ਰੋਲ ਪਰ ਮਨੋਨੀਤ ਕੀਤਾ ਗਿਆ। ਬਸ ਮੈਂ ਇੰਨਾ ਹੀ ਕਹੂੰਗਾ ਕਿ ਜਿਹੜੇ ਸਾਡੇ ਜਵਾਨ, ਯੁਵਾ ਹੈ, ਸਪੈਸ਼ਲੀ ਜਿਹੜੇ, ਜਿੱਦਾਂ ਕਿ ਮੈਂ ਪੰਜਾਬ ਦਾ ਹੀ ਉਦਾਹਰਣ ਦੇਵਾਂ, ਤਾਂ ਇਸ ਪੰਜਾਬ ਦੀ ਮਿੱਟੀ ਨੇ ਬਹੁਤ ਹੀ ਜ਼ਿਆਦਾ ਇੱਕ ਫਰੀਡਮ ਫਾਈਟਰ ਦਿੱਤੇ ਨੇ ਪਹਿਲੇ ਵੀ। ਜੇ ਤੁਸੀਂ ਦੇਖਾ ਜਾਏ ਤਾਂ ਪੰਜਾਬ ਦੀ ਮਿੱਟੀ ਦਾ ਸਭ ਤੋਂ ਜ਼ਿਆਦਾ ਯੋਗਦਾਨ ਰਿਹਾ ਹੈ ਦੇਸ਼ ਦੀ ਆਜ਼ਾਦੀ ਦਿਲਾਉਣ ਲਈ ਔਰ ਅੰਗਰੇਜ਼ਾਂ ਤੇ ਅੰਗਰੇਜ਼ੀ ਦਿਲਾਉਣ ਲਈ। ਤਾਂ ਬਸ ਇਹੀ ਕਹਿਣਾ ਚਾਹੂੰਗਾ ਕਿ ਜਿਹੜੀ ਆਪਣੀ ਥੋੜੀ ਯੁਵਾ ਸ਼ਕਤੀ ਹੈ, ਉਹਨੂੰ ਸਹੀ ਦਿਸ਼ਾ ਤੇ ਚੈਨਲਾਈਜ਼ ਕਰੋ। ਜਿਹੜੇ ਨਸ਼ਿਆਂ ਦੀ ਆਦਤ ਅੱਗੇ ਲੱਗੀ ਹੈ ਯੁਵਾ ਨੂੰ, ਉਹਨਾਂ ਤੇ ਦੂਰ ਰਹੋ ਔਰ ਆਪਣੀ ਸ਼ਕਤੀ ਦਾ ਸਹੀ ਇਸਤੇਮਾਲ ਕਰੋ, ਜਿਹਦੀ ਵਜ੍ਹਾ ਨਾਲ ਤੁਸੀਂ ਆਪਣਾ ਨਾਮ, ਆਪਣੇ ਪਿੰਡ ਦਾ ਨਾਮ, ਆਪਣੇ ਪਰਿਵਾਰ ਦਾ ਨਾਮ, ਆਪਣੇ ਦੇਸ਼ ਦਾ ਨਾਮ ਸਭ ਤੋਂ ਅੱਗੇ ਲੈ ਕੇ ਜਾਓ।
ਜ਼ਿਲ੍ਹਾ, ਕਿਉਂਕਿ ਫਿਰ ਖੇਡਾਂ ਨੂੰ ਲੈ ਕੇ ਅੱਵਲ ਦਰਜੇ ਦਾ ਜ਼ਿਲ੍ਹਾ। ਸੋ ਬਹੁਤ ਵਧੀਆ ਪਹਿਲਵਾਨਾਂ ਨੇ ਜ਼ੋਰ ਲਾਇਆ, ਗੁਰੂ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਜਿਹੜਾ ਅੱਜ ਮੇਲਾ ਕਰਵਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਪੀਰਾਂ ਦੀ। ਪਿੰਡ ਆਸਫ਼ਪੁਰ ਬਢਾਲੀਆਂ ਦੇ ਗਰਾਊਂਡ ਦੇ ਵਿੱਚ ਜਿਹੜਾ ਛਿੰਝ ਮੇਲਾ ਕਰਾਇਆ ਗਿਆ, ਬੜੀ ਹੀ ਧੂਮ-ਧਾਮ ਨਾਲ ਹੋਇਆ, ਬੜੇ ਚਾਵਾਂ ਨਾਲ ਕਰਾਇਆ ਗਿਆ। ਸਾਰਿਆਂ ਦੇ ਸਹਿਯੋਗ ਨਾਲ ਸ਼ਾਂਤੀਪੂਰਵਕ ਸਾਡਾ ਮੇਲਾ ਜਿਹੜਾ ਹੈ ਸਮਾਪਤ ਹੋਇਆ। ਮੈਂ ਪਿੰਡ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਸਹਿਯੋਗ ਕਰਨ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਸਾਰਿਆਂ ਦਾ ਧੰਨਵਾਦ ਕਰਦਾ ਹਾਂ ਆਉਣ ਤੇ।
ਕਿਹੜੀ ਕਿਹੜੀ ਸਟੇਟਾਂ ਤੋਂ ਇੱਥੇ ਦੇ ਭਲਵਾਨ ਪਹੁੰਚੇ ਕੁਸ਼ਤੀ ਵਿੱਚ?
ਹਰਿਆਣੇ ਤੋਂ, ਜੀਰਕਪੁਰ ਤੋਂ, ਖੰਨੇ ਤੋਂ ਤੇ ਅੰਮ੍ਰਿਤਸਰ ਤੋਂ, ਜੰਮੂ ਤੋਂ, ਹਿਮਾਚਲ ਤੋਂ, ਤੇ ਆਪਣਾ ਰੋਜੀ ਪਹਿਲਵਾਨ ਜਿਹੜਾ ਆਪਣਾ ਕਪੂਰਥਲੇ ਤੋਂ।
ਤੇ ਮਾਲੀ ਕੌਣ ਲੈ ਗਿਆ ਇਸ ਵੇਲੇ?
ਵੱਡੀ ਮਾਲੀ ਜਿਹੜੀ ਹੈ ਉਹ ਰੋਜੀ ਕਪੂਰਥਲਾ ਲੈ ਗਿਆ ਜੀ, ਦੂਸਰੇ ਭਲਵਾਨ ਨੂੰ ਚਿੱਤ ਕਰਕੇ ਪੁਆਇੰਟਾਂ ਤੇ।
ਸਭ ਤੋਂ ਵੱਡੀ ਗੱਲ ਇਹ ਦੇਖਣ ਨੂੰ ਮਿਲੀ ਕਿ ਅੱਜ ਜਿਹੜਾ ਛਿੰਝ ਦੀ ਸ਼ੁਰੂਆਤ ਕੀਤੀ ਗਈ, ਪਿੰਡ ਦੇ ਨੌਜਵਾਨ, ਛੋਟੀ ਉਮਰ ਦਾ ਨੌਜਵਾਨ ਜੋ ਕਿ ਭਾਰਤੀ ਫੌਜ ਵਿੱਚ ਲੈਫਟੀਨੈਂਟ ਬਣਿਆ, ਉਹਨਾਂ ਵੱਲੋਂ ਰੀਬਨ ਕਟਾਇਆ ਗਿਆ।
ਉਹ ਛੋਟੀ ਉਮਰ ਦੇ ਵਿੱਚ ਸਾਡੇ ਪਿੰਡ ਦਾ ਜਿਹੜਾ ਅਰੁਣ ਰਾਣਾ ਜੀ ਹੈ, ਉਹਨਾਂ ਨੇ ਬਹੁਤ ਹੀ ਸ਼ਲਾਘਾਯੋਗ ਜੋ ਕੰਮ ਕੀਤਾ ਹੈ। ਪਹਿਲਵਾਨੀ ਦੇ ਵਿੱਚ ਭਲਵਾਨ ਘੁਲਦੇ ਹਨ, ਉਹ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ ਉਸਨੇ ਫੀਲਡ ਦੇ ਵਿੱਚ। ਆਰਮੀ ਵਿੱਚ ਜਾ ਕੇ ਉਸ ਮੁੰਡੇ ਨੇ ਡਾਇਰੈਕਟ ਲੈਫਟੀਨੈਂਟ ਦਾ ਜਿਹੜਾ ਜੌਬ ਹਾਸਲ ਕੀਤੀ ਹੈ। ਸਾਨੂੰ ਪਿੰਡ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਉਸ ਮੁੰਡੇ ਤੇ ਮਾਣ ਹੈ ਤੇ ਪਿੰਡ ਦੇ ਬੱਚਿਆਂ ਨੂੰ, ਬਾਕੀ ਜਿਹੜੇ ਆਪਣੇ ਸਹਿਯੋਗੀ ਹਨ, ਆਪਾਂ ਚਾਹੁੰਦੇ ਹਾਂ ਕਿ ਇਹ ਤੋਂ ਸੇਧ ਲੈ ਕੇ ਇਹ ਵੀ ਵੱਡੇ ਵੱਡੇ ਅਹੁਦੇ ਪ੍ਰਾਪਤ ਕਰਨ।
ਅੱਜ ਦੋ ਪਿੰਡਾਂ ਦਾ ਸਾਂਝੀ ਛਿੰਝ ਮੇਲਾ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਜੈ ਪੀਰਾਂ ਦੀ। ਆ ਜਿਹੜਾ ਆਪਣੇ ਪਿੰਡ ਆਸਫ਼ਪੁਰ ਤੇ ਬਢਾਲੀਆਂ ਦੇ ਵਿੱਚ ਜਿਹੜਾ ਆਪਣਾ ਮੇਲਾ, ਛਿੰਝ ਮੇਲਾ ਕਰਵਾਇਆ ਹੈਗਾ, ਬੜੀ ਧੂਮਧਾਮ ਨਾਲ ਜਿਹੜਾ ਸਾਡਾ ਖਤਮ ਹੋਇਆ ਹੈਗਾ। ਤੇ ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਸੰਗਤਾਂ ਨੇ ਇਸ ਵਾਰ ਸਾਨੂੰ ਸਹਿਯੋਗ ਦਿੱਤਾ ਹੈ ਕਿ ਅਗਲੇ ਸਾਲ ਵੀ ਇਦਾਂ ਹੀ ਵੱਧ ਚੜ੍ਹ ਕੇ ਸਹਿਯੋਗ ਦੇਣ, ਤਾਂ ਜੋ ਅਸੀਂ ਇਸ ਤੋਂ ਵੀ ਵਧੀਆ ਹੀ, ਇਸ ਤੋਂ ਵਧੀਆ ਜਿਹੜਾ ਹੈ ਛਿੰਝ ਮੇਲਾ ਕਰਵਾਈਏ।
ਪਹਿਲਵਾਨ ਪਹੁੰਚੇ, ਉਹ ਕਿਹੜੀ ਕਿਹੜੀ ਜਗ੍ਹਾ ਤੋਂ ਪਹੁੰਚੇ ਸੀ?
ਛਿੰਝ ਮੇਲੇ ਵਿੱਚ ਆਪਾਂ ਜਿਹੜਾ ਪਹਿਲੀ ਮਾਲੀ ਸੀਗੀ ਰੋਜੀ ਕਪੂਰਥਲਾ ਤੇ ਦੂਸਰਾ ਮਨਜੀਤ ਖੱਤਰੀ ਜਿਹੜਾ ਹਰਿਆਣੇ ਤੋਂ ਮੁੰਡਾ ਸੀ। ਦੋਨਾਂ ਵਿਚਕਾਰ 20 ਮਿੰਟ ਦੀ ਕੁਸ਼ਤੀ ਹੋਈ ਹੈ, ਜਿਹੜਾ ਫਿਰ ਪੁਆਇੰਟਾਂ ਤੇ ਜਿਹੜੀ ਕੁਸ਼ਤੀ ਹੋਈ ਹੈ ਲਾਸਟ 5 ਮਿੰਟ, ਉਹ ਰੋਜੀ ਕਪੂਰਥਲਾ ਜਿਹੜਾ ਹੈਗਾ ਪੁਆਇੰਟ ਤੇ ਵਿਨਰ ਰਿਹਾ ਹੈਗਾ।
ਇਲਾਕਾ ਨਿਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਪਹੁੰਚੇ ਮੇਲੇ ਦੇ ਵਿੱਚ ਪਹੁੰਚੇ ਸੀ?
ਇਲਾਕਾ ਵਾਸੀਆਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਜਿਸ ਸਾਲ ਇਸ ਛਿੰਝ ਮੇਲੇ ਵਿੱਚ ਤੁਸੀਂ ਸਾਨੂੰ ਸਹਿਯੋਗ ਦਿੱਤਾ ਹੈ ਵੱਧ ਚੜ੍ਹ ਕੇ, ਅਗਲੇ ਸਾਲ ਵੀ ਇਸ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਅਸੀਂ ਇਸ ਤੋਂ ਵੀ ਵਧੀਆ ਜਿਹੜਾ ਹੈ ਖੇਡ ਮੇਲਾ ਕਰਵਾਈਏ।